ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਠੀਕ ਹੈ? ਜਾਨਵਰ ਕਾਇਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਚੋਬਰ ਆਈ ਜਾਂਦਾ। ਜਿਹੜੀ ਕੱਲ ਮੱਕੀ ਡੇ ਕੇ ਆਏ ਸੀ ਚੱਕੀ ਤੇ, ਉਹ ਚੱਕਣ ਚੱਲਦੇ ਆ, ਫਿਰ ਧੋਨੇ ਆ ਕੇ ਕਣਕ ਮਿੱਤਰੋ। ਤੇ ਚੋਬਰ ਆਈ ਜਾਂਦਾ ਤੇ ਮੋਟਰਸਾਈਕਲ ਵੀ ਆਈ ਜਾਂਦਾ, ਕੋਈ ਲੈ ਕੇ ਜਾ ਰਿਹਾ, ਮੇਰੇ ਹਿਸਾਬ ਨਾਲ ਕੁਨਾਲ ਲੈ ਕੇ ਜਾ ਰਿਹਾ, ਪਤਾ ਨਹੀਂ ਕੌਣ। ਤੇ ਆਣ ਦੋ, ਫਿਰ ਚੱਲਦੇ ਆ ਚੱਕੀ ਤੇ, ਦੇਖਦੇ ਆ ਅੱਜ ਖੁੱਲੀ ਹੈ ਕਿ ਨਹੀਂ, ਐਤਵਾਰ ਹੈ। ਚਲੋ ਆਣ ਦੋ, ਫਿਰ ਦੇਖਦੇ ਆ, ਖੁੱਲੀ ਹੋਈ ਤਾਂ ਚੱਕ ਲਿਆਵਾਂਗੇ, ਨਹੀਂ ਤਾਂ ਕੱਲ ਚੱਕ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਆ ਗਿਆ ਜੀ ਚੋਬਰ ਜੀ ਤੇ ਮੋਟਰਸਾਈਕਲ ਨਹੀਂ ਆਇਆ। ਫੋਨ ਕਰਕੇ ਪੁੱਛਦਾ ਮੈਂ ਇੱਕ ਮਿੰਟ ਕਿੰਨਾ ਕੁ ਟਾਈਮ ਲੱਗੂਗਾ, ਨਹੀਂ ਤਾਂ ਫਿਰ ਆਪਣਾ ਅੰਦਰ ਖੜਾ ਉਹ ਕੱਢਣਾ ਪਊਗਾ। ਠੀਕ ਹੈ ਕਿ ਨਹੀਂ? ਬਾਬਿਓਂ ਪਹੁੰਚ ਗਏ ਜੀ ਚੱਕੀ ਤੇ, ਤੇ ਮੱਕੀ ਕਰੀ ਨਹੀਂ। ਬਾਈ ਕਹਿੰਦਾ ਹੁਣੀ ਕਰਨ ਲੱਗਿਆ ਸੀ ਮੈਂ। ਮੈਂ ਕਿਹਾ ਕੋਈ ਨਹੀਂ, ਮੈਂ ਦੱਸ ਜਾਂਦੇ ਆ ਵੀ ਕਿੰਨੇ ਕੁ ਪੀਸ ਕਰਨਾ।
ਕੋਈ ਚੀਜ਼ ਨਹੀਂ ਖੋਲਣ ਵਾਲੀ।
ਤੇ ਚੋਬਰ ਖੋਲੀ ਜਾਂਦਾ ਤੇ ਬਾਈ ਨੂੰ ਵੀ ਦੱਸ ਦਾਂਗੇ ਵੀ ਇਹ ਐਵੇਂ ਐਵੇਂ ਕਰਨਾ, ਐਵੇਂ ਨਹੀਂ, ਤੇ ਆਪੇ ਅੱਧੇ ਘੰਟੇ ਨੂੰ ਦੇ ਦੂਗਾ ਤੇ ਇਹਨੇ ਆਪੇ ਵਗ ਜਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕਰੇ। ਤੇ ਚੱਕ ਲਾਂਗੇ ਘੰਟੇ ਤੱਕ, ਫੇਰ ਚੱਕ ਲਾਂਗੇ। ਇੱਕ ਵਾਰੀ ਦੱਸਦੀ ਆ ਵੈਸੇ ਯਾਰ, ਐਵੇਂ ਐਵੇਂ ਦੋ ਦੋ ਤਿੰਨ ਤਿੰਨ ਫਾੜ ਕਰਨੇ ਆ ਯਾਰ। ਵੈਸੇ ਚੋਬਰ ਨੇ ਖੋਲ ਲਈ ਤੇ ਕੱਲ ਤੁਹਾਨੂੰ ਮੱਕੀ ਦਿਖਾਈ ਵੀ ਨਹੀਂ ਸੀ, ਹੁਣ ਦਿਖਾ ਦਿੰਨੇ ਆ। ਲਓ ਜੀ, ਵੀਹ ਕਿਲੋ ਹੈ ਮੇਰੇ ਹਿਸਾਬ ਨਾਲ,
ਉਹ ਬਾਹਲੀ ਮੋਟਾ ਪੀਸ ਹੈ ਓਏ।
ਵੀਹ ਕਿਲੋ ਹੈ ਤਾਂ ਹੀ।
ਦੇਖੀ ਉਸਤਾਦ, ਵਧੀਆ ਮੱਕੀ ਇਹ।
ਸਾਨੂੰ ਤਾਂ ਇੰਨਾ ਭੇਤ ਨਹੀਂ ਹੈਗਾ, ਪਹਿਲੀ ਵਾਰੀ ਪਾਵਾਂਗੇ ਆਪਾਂ।
ਤੂੰ ਮੋਟੀ ਨਹੀਂ ਕਰਤੀ ਵਾਲੀ।
ਮੱਕੀ ਤਾਂ ਫਿਰ ਇੰਨੀ ਹੁੰਦੀ ਆ। ਔਰ ਸਾਲਾ
ਐਵੇਂ ਆ ਬੀਜ ਹੁੰਦਾ ਦੇਖ।
ਮੱਕੀ ਤਾਂ ਕਈ ਪ੍ਰਕਾਰ ਦੀ ਹੁੰਦੀ ਹੈ।
ਹਨਾ, ਪਤਲੀ ਵੀ ਹੁੰਦੀ ਹੈ ਨਾ, ਬਰੀਕ ਆ।
ਦੇਖੀ ਕਿਹੜੀ ਹੈ ਵਧੀਆ, ਕਿਵੇਂ ਹੈ ਯਾਰ, ਸਾਨੂੰ ਤਾਂ ਪਤਾ ਹੀ ਨਹੀਂ।
ਇਹ ਤਾਂ
ਚੋਪਰਾ ਬਾਹਰ ਨਾ ਰੋਲਦੀ ਬਸ।
ਪਾਣਾ ਸਾਰੀ ਪਾਣਾ।
ਸਾਰੀ ਪੱਟਦੇ ਸਾਰੇ ਨਿਕਲ ਜੂਗੀ।
ਪਾ ਦੇ ਪਾ ਦੇ,
ਕੰਮ ਤਾਂ ਥੋੜੀ ਆ ਨਾ।
ਲੈ ਵੀ ਹੌਲੀ ਹੌਲੀ ਪਿਆਰ ਨਾਲ ਜਾਣ ਦੇ
ਓਏ, ਇਹ ਕੰਮ ਵਾਸਤੇ ਤਾਂ ਇੰਨਾ ਕੁਝ ਕਰਨਾ ਪੈ ਰਿਹਾ।
ਤੂੰ ਆਪ ਕਰੀ ਜਾਂਦਾ ਤੂੰ।
ਫਿਰ ਮੱਕੀ ਸੁੱਜੂਗੀ ਨਾ,
ਕਿਆ
ਦਾਣਾ ਭਾਰੀ ਹੁੰਦਾ ਨਾ ਮੱਕੀ ਦਾ।
ਦਿਖਾ ਤੈਨੂੰ ਕਿੱਦਾਂ ਦਾਣਾ ਕਿੰਨੇ ਕੀ ਹੈਗੇ ਨੇ। ਆ ਇੰਨਾ ਏਡਾ ਕਰਦੀ ਯਾਰ, ਏਡਾ ਤਾਂ ਬਹੁਤ ਹੈ।
ਜੀ। ਮੇਰੇ ਵੀਰੋ, ਆ ਗਏ ਜੀ ਘਰੇ ਤੇ ਹਜੇ ਮੱਕੀ ਚੱਕ ਕੇ ਨਹੀਂ ਲਿਆਏ ਤੇ ਆਪਦੇ ਉਸਤਾਦ ਨੂੰ ਬੁਲਾਇਆ ਉਹਨੇ ਤੇ ਜਾਲੀ ਜੀ ਮੋਟੀ ਪਵਾਊਗਾ, ਜਿਹਦੇ ਨਾਲ ਵੀ ਦਾਣੇ ਸਹੀ ਹੋਣ, ਬਰੀਕ ਵਾਲੇ ਹੋਈ ਜਾਂਦੇ ਸੀ। ਕਹਿੰਦਾ ਚਲੋ ਘੰਟੇ ਕੁ ਬਾਅਦ ਲੈ ਜਿਓ, ਮੈਂ ਕੋਈ ਨਾ। ਤੇ ਬਸ ਕਣਕ ਕੁਣਕ ਧੋਨੇ ਆ ਬਾਬੇ, ਬੱਠਲ ਚੱਕ ਲਏ, ਚਾਦਰਾਂ ਚੱਕ ਲਏ ਜਿੱਥੇ ਸੁਕਾਵਾਂਗੇ ਤੇ ਲਾਉਂਦੇ ਆ ਗੀਤ ਤੇ ਧੋਨੇ ਆ ਕਣਕ ਆਪਣੀ ਆ ਪਈ, ਸਰੋਂ ਪਈ ਤੇ ਬਾਲਟੀਆਂ 'ਚ ਪਈਆਂ ਤੇ ਕੂਲਰ ਲਾਤਾ ਚੋਪਰ ਨੇ ਤੇ ਮੈਂ ਚਲਾ ਲਾਂ ਬੂਫਰ ਮਿੱਤਰੋ ਤੇ ਕਰਦੇ ਆ ਆਪਣਾ ਕੰਮ ਸ਼ੁਰੂ। ਅੱਜ ਅੱਜ ਤਾਂ ਨਿਬੇੜ ਦਾਂਗੇ, ਚੋਬਰ ਆ ਭਰੀ ਜਾਂਦਾ ਤੇ ਕੁਝੇ ਐ 'ਚ ਵੀ ਪਾ ਦਾਂਗੇ ਟੈਟਰਾ ਟੋਟਰਾ ਸਾਈਕਲਿੰਗ ਅੱਜ ਨਹੀਂ ਪਾਵਾਂਗੇ, ਲੇਬਰ ਬਵੰਜਾ ਪਾ ਦਾਂਗੇ ਤੇ ਕਰ ਦਾਂਗੇ ਓਕੇ ਰਿਪੋਰਟਾਂ।
ਨਾ, ਅੱਜ ਨਹੀਂ ਕਰਨਾ।
ਮੇਰੇ ਵੀਰੋਂ, ਕਰਤਾ ਜੀ ਕੰਮ ਸਟਾਰਟ ਤੇ ਅੱਧਾ ਗੱਟਾ ਰਹਿ ਗਿਆ, ਬਾਕੀ ਆ ਧੋਤੀ ਬਾਬਿਓ, ਕਰੋ ਚੈੱਕ। ਤੇ ਬਸ ਆਹੀ ਗੱਟਾ ਰਹਿ ਗਿਆ, ਸਰੋਂ ਦਾ ਨਹੀਂ ਧੋਇਆ ਹਜੇ, ਸਰੋਂ ਦਾ ਧੋਵਾਂਗੇ। ਬਸ ਅੱਧਾ ਗੱਟਾ ਧੋ ਕੇ ਫੇਰ ਧੋਨੇ ਆ। ਗੀਤ ਲੱਗ ਰਿਹਾ ਤੇ ਮੱਕੀ ਆ ਕਿਸੇ ਨੂੰ ਕੁਨਾਲ ਵਰਗੇ ਨੂੰ ਭੇਜ ਦਾਂਗੇ, ਆਪ ਵਗ ਜਾਂਗੇ ਚੱਕਣ, ਉਹ ਵੀ ਨਾਲ ਦੀ ਨਾਲ ਧੋ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਤੇ ਚੋਬਰ ਲੱਗ ਰਿਹਾ, ਮੈਂ ਵੀ ਲੱਗਦਾ ਹੁਣ ਫੋਨ ਧਰ ਕੇ ਮਿੱਤਰੋ। ਕੀ ਮਿੱਤਰੋ, ਕਣਕ ਤਾਂ ਧੋਤੀ ਆਪਾਂ ਤੇ ਹੁਣ ਧੋਨੇ ਆ ਸਰੋਂ ਤੇ ਚੋਬਰ ਭੇਜਤਾ ਚੱਕੀ ਵਾਲੇ ਕੋਲੇ। ਮੈਂ ਕਿਹਾ ਮੱਕੀ ਚੱਕ ਲਿਆ ਯਾਰ, ਉਹ ਵੀ ਧੋ ਦਾਂਗੇ ਨਾਲ ਦੀ ਨਾਲ ਬਾਅਦ ਚੋਂ ਵੀ, ਫਿਰ ਐਵੇਂ ਗੰਦ ਮੱਚਦਾ, ਇੱਕੋ ਵਾਰੀ ਚ ਸਫਾਈ ਹੋ ਜੂਗੀ, ਹੈਗੇ ਨਹੀਂ? ਤੇ ਚੋਬਰ ਭੇਜਤਾ, ਬਿੱਟੂ ਲੈ ਜੂਗਾ ਜਾਂ ਕੁਨਾਲ ਨੂੰ ਲੈ ਜੂਗਾ, ਕਿਸੇ ਮਰਜ਼ੀ ਨੂੰ। ਤੇ ਦਾਣੇ ਰੱਖੇ ਨਹੀਂ ਬਾਬੇ, ਰੱਖ ਦਾਂਗੇ, ਚੋਬਰ ਨੂੰ ਆਇਆ ਤਾਂ ਫਿਰ ਰੱਖ ਦਾਂਗੇ। ਤੇ ਇੰਨੀ ਕੁ ਕਣਕ ਹੈ ਬਾਬੇ, ਲਾ ਲਓ ਸੱਠ ਪੈਂਹਠ ਦੇ ਲਵੇ ਆ, ਠੀਕ ਹੈ ਕਿ ਨਹੀਂ? ਤੇ ਬਸ ਸਰੋਂ ਧੋਨੇ ਆ ਹੁਣ, ਇੱਕ ਬਾਲਟੀ ਚ ਸਰੋਂ ਪਈ ਇਹ ਚ, ਤੇ ਅੰਦਰ ਇੱਕ ਗੱਟਾ ਵੀ ਪਿਆ, ਥੋ ਲਾ ਲਓ ਇਹ ਚ ਪਈ ਹੋਊਗੀ ਤੀਹ ਕਿਲੋ ਸੀ, ਪਤਾ ਨਹੀਂ ਪੱਚੀ ਕਿਲੋ ਸੀ ਬਾਬੇ, ਇਹ ਚ ਲਾ ਲਓ ਪੰਜ ਕਿਲੋ ਤਾਂ ਹੈਗੀ ਹੈ ਆਰਾਮ ਨਾਲ। ਤੇ ਇਹ ਧੋਨੇ ਆ ਪਹਿਲਾਂ ਤੇ ਐਨੇ ਆ ਜੂਗਾ ਚੋਬਰ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ ਮਿੱਤਰੋ। ਕੀ ਮਿੱਤਰੋ, ਤੇ ਵੀਡੀਓ ਮੈਂ ਤਾਂ ਲਾਈ ਸੀ ਆ ਦਿਖਾਉਣ ਵਾਸਤੇ ਫੂਜਾ, ਮੈਂ ਕਿਹਾ ਇਹ ਇਹ ਇਹਦੇ ਵਾਸਤੇ ਆਪਾਂ ਉਹ ਕਰੀਏ, ਧੋਏ ਆ। ਤੇ ਕਣਕ ਤਾਂ ਵੈਸੇ ਧੋਣੀ ਚਾਹੀਦੀ ਯਾਰ, ਸਪਰੇਅ ਕਰੀ ਹੁੰਦੀ ਹੈ ਤੇ ਸਰੋਂ ਤੇ ਤਾਂ ਕਰਕੇ। ਤੇ ਆ ਫੂਜਾ ਸੀ, ਕਰੋ ਚੈੱਕ। ਤੇ ਮੱਕੀ ਵੀ ਧੋਵਾਂਗੇ, ਆਈ ਜਾਂਦੀ ਹੈ, ਕੀ ਪਤਾ ਕਰੀਏ ਕਿ ਨਹੀਂ ਕਰੀ ਉਹਨੇ। ਗੋਲੀ ਚੁੱਪ ਹੋਇਆ ਨਾ ਨਾ ਬੋਲ। ਤੇ ਬਸ ਆ ਇਹਦੀ ਉਹ ਹੈ, ਇਹ ਸਾਫ਼ ਹੋ ਗਿਆ ਨਾ ਬਸ। ਕਿੰਨਾ ਕੁ ਨਿਕਲੂਗਾ ਯਾਰ, ਕਿਲੋ ਡੇਢ ਕਿਲੋ ਲਾ ਲਓ, ਇੰਨਾ ਕੁ ਨਿਕਲੂਗਾ, ਕੋਈ ਜ਼ਿਆਦਾ ਨਹੀਂ, ਮਨ ਕਰੇ ਤਾਂ ਵੀ ਘੱਟ ਨਿਕਲੇ ਯਾਰ, ਕਿਉਂਕਿ ਤੀਹ ਕਿਲੋ ਸਰੋਂ ਲਾ ਲਓ ਯਾਰ, ਕਿੰਨਾ ਕੁ ਹੋਊਗਾ, ਕਿੰਨਾ ਕੁ ਵਜਨ ਹੋਊਗਾ ਇਹ 'ਚ। ਤੇ ਬਸ ਇਹੀ ਦਿਖਾਉਣ ਵਾਸਤੇ ਲਾਈ ਸੀ ਵੀਡੀਓ ਮੈਂ। ਤੇ ਗੋਲੀ ਚੂੰ ਚੂੰ ਕਰੀ ਜਾਂਦਾ, ਕਹਿੰਦਾ ਖੁੱਲਾ ਛੱਡੋ, ਖੁੱਲੇ ਵਾਲੇ ਕੰਮ ਹੈ ਨਹੀਂ ਇਹਦੇ। ਸੱਚ ਇੱਕ ਬਾਈ ਦਾ ਕਮੈਂਟ ਵੀ ਆਏ ਸੀ ਤੇ ਬਾਈ ਕਹਿੰਦਾ ਸੀ ਵੀ ਇਹਨੂੰ ਅੰਦਰ ਬੰਨਿਆ ਬੰਨਿਆ ਕਰੋ ਕਮਰੇ 'ਚ। ਤੇ ਬਾਬਾ ਬਾਈ ਨੂੰ ਮੈਂ ਕਹਿੰਦਾ ਬਈ ਸਾਰਾ ਦਿਨ ਇਹ ਨਾ ਥੱਲੇ ਬੰਨਿਆ ਰਹਿੰਦਾ, ਠੀਕ ਹੈ ਕਿ ਨਹੀਂ? ਕਮਰੇ 'ਚ ਬੰਨਿਆ ਰਹਿੰਦਾ ਤਾਂ ਕਰਕੇ, ਤੇ ਤਾਂ ਕਰਕੇ ਉਰੇ ਬੰਨ ਦਿੰਦੇ ਆ ਯਾਰ ਬਾਹਰ ਸਾਰਾ ਦਿਨ ਫਿਰ ਇੱਕ ਜਗ੍ਹਾ ਯਾਰ ਖੋਲਦੇ ਵੀ ਐ ਤਾਂ ਕਦੀ ਕਦੀ ਉੱਤੇ ਖੋਲ ਦਿੰਦੇ ਆ ਤੇ ਬਾਹਰ ਘੁਮਾਉਣ ਲੈ ਕੇ ਜਾਂਦੇ ਆ ਸ਼ਾਮ ਨੂੰ। ਕਈ ਵਾਰ ਕਲਿੱਪ ਐਡ ਕਰ ਦਿੰਦਾ ਜੇ ਲੰਬਾ ਵਲੋਗ ਵਗ ਜਾਂਦਾ, ਤਾਂ ਕਰਕੇ ਉਦੋਂ ਦਿਖਾ ਦਿੰਦਾ ਮੈਂ ਬਈ ਲੈ ਕੇ ਜਾ ਰਿਹਾ ਗੋਲੀ ਨੂੰ ਘੁਮਾਉਣ। ਤੇ ਬੰਨੇ ਹੀ ਰਹਿੰਦਾ ਬਾਬੇ ਅੰਦਰ, ਤਾਂ ਕਰਕੇ ਤਾਂ ਕਰਕੇ ਉਰੇ ਬੰਨਦੇ ਆ, ਨਹੀਂ ਤਾਂ ਸਾਰਾ ਦਿਨ ਅੰਦਰ ਰਹਿੰਦਾ। ਗਰਮੀ ਵੀ ਸਹਿਣ ਕਰਨੀ ਆਣੀ ਚਾਹੀਦੀ ਹੈ, ਕਈ ਵਾਰੀ ਗਰਮੀ 'ਚ ਵੀ ਬਹਿਣਾ ਪੈ ਜਾਂਦਾ। ਤੇ ਬਾਕੀ ਓਕੇ ਰਿਪੋਰਟਾਂ ਧੋਈ ਜਾਂਦੇ, ਗੀਤ ਲਾ ਰੱਖੇ ਸੀ, ਹੁਣੀ ਬੰਦ ਕਰਿਆ, ਵੀਡੀਓ ਸਟਾਰਟ ਕਰੀ ਆ ਉਦੋਂ। ਤੇ ਕਰਦੇ ਆ ਫਿਰ ਆਪਣਾ ਕੰਮ, ਮਿਲਦੇ ਆ ਜੀ। ਮੇਰੇ ਵੀਰੋਂ, ਚੋਪਰ ਲੈ ਆਏ ਜੀ, ਮੱਕੀ ਦਿਖਾ ਦਈਏ ਤੁਹਾਨੂੰ। ਤੇ ਹੱਥ ਮੇਰੇ ਗਿੱਲੇ ਸੀ, ਚਲੋ ਕੋਈ ਗੱਲ ਨਹੀਂ। ਲੋ ਜੀ, ਇਹ ਆ ਵਿੱਚ ਆਟਾ ਧੋ ਕੇ ਸਾਫ਼ ਹੋ ਜੂ ਤੇ ਧੁੱਪੀ ਹੋਈ ਦਿਖਾ ਦਿੰਦੇ ਤੁਹਾਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਦਿਖਾ ਚੋਬਰ, ਹੱਥ ਮਾਰ ਕੇ ਦਾਣਾ ਕੱਢ ਕੇ ਦਿਖਾ ਦੇ।
ਚੱਕੋ ਬਾਬੇ, ਬਣ ਗਈ ਗੱਲਬਾਤ।
ਲੋ ਜੀ, ਸਹੀ ਕਰਤੇ ਦਾਣੇ, ਕੋਈ ਦਿੱਕਤ ਨਹੀਂ। ਲਾ ਲਓ ਵੀਹ ਕਿਲੋ ਸੀ ਯਾਰ, ਪੰਦਰਾਂ ਚੌਦਾਂ ਕਿਲੋ ਰਹਿ ਜੂਗੀ, ਇੰਨੀ ਕੁ ਰਹਿ ਜੂਗੀ, ਪੰਜ ਕਿਲੋ ਆਟਾ ਨਿਕਲ ਜੂਗਾ।
ਪੰਦਰਾਂ ਕੁ ਰਹਿ ਗਈ।
ਤੇ ਦਾਣੇ ਦੂਣੇ ਧਰੇ ਨਹੀਂ, ਮੈਂ ਧਰਦਾ ਬਸ, ਕਰਦਾ ਰੈਡੀ। ਤੇ ਸਰੋਂ ਵੀ ਧੋਤੀ, ਕਣਕ ਧੋਤੀ ਤੇ ਇਹੀ ਰਹਿ ਗਈ ਬਸ ਵੀਹ ਕਿਲੋ, ਇਹ ਤਾਂ ਦੋ ਗੇੜਿਆਂ ਦੀ ਮਾਰ ਹੈ। ਤੇ ਇਹਨੇ ਮੈਂ ਦਾਣੇ ਕਰਦਾ ਰੈਡੀ ਮਿੱਤਰੋ, ਤੇ ਰੀਲ ਰੂਲ ਕੱਢ ਲਈ, ਰੀਲ ਪਾ ਦਾਂਗੇ ਇੰਸਟਾ ਤੇ। Shonki yaar ਆਪਣੀ ਆਈਡੀ ਹੈ, ਜਾ ਕੇ ਕਰੋ ਫੋਲੋ, ਠੀਕ ਹੈ ਕਿ ਨਹੀਂ? ਤੇ ਬਸ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ, ਦਾਣੇ ਧਰਦੇ ਹਾਂ ਜੀ ਬਾਬਿਓ। ਬਸ ਧੋਤੀ ਜੀ ਮੱਕੀ ਵੀ, ਤੇ ਬਸ ਆਹੀ ਇੱਕ ਬੱਠਲ ਰਹਿ ਗਿਆ ਤੇ ਇੱਕ ਇਹ ਰਹਿ ਗਿਆ।
ਆਹ ਕੀ ਆ ਦਿਖਾ ਦੇ ਆਪਣਾ, ਆਹ ਦਿਖਾ ਦੇ ਆਪਣਾ ਮੈਨੂ
ਕੀ ਕੀ ਜੀ
ਗੰਦ।
ਕੀ ਕੀ ਕਹਿਣਾ ਇਹ?
ਆਹ ਦਿਖਾ ਦੇ
ਗੰਦ ਗੰਦ ਦਾ ਦੇਖੋ, ਕਰੋ ਚੈੱਕ।
ਕੋਈ ਸ਼ੌਕ ਕੰਮ ਕਰ ਰਿਹਾ।
ਤੇ ਗੱਟਿਆਂ ਤੇ ਵਿਛਾਈ ਜਾਂਦੇ ਆ ਮੱਕੀ, ਮੱਕੀ ਥੋੜੀਆਂ ਨਾਲ ਯਾਰ, ਚਾਦਰ ਹੈ ਨਹੀਂ ਸੀ ਯਾਰ, ਥੱਲੋਂ ਲੈ ਕੇ ਆਏ ਦੋਨੇ ਵੀ ਤਾਂ ਕਰਕੇ। ਤੇ ਆ ਬਾਕੀ ਇਹਨਾਂ ਗੰਦ ਕੱਢਿਆ, ਕਰੋ ਚੈੱਕ।
ਥੱਲੇ ਜਾਂ ਚ ਜ਼ੋਰ ਜ਼ਿਆਦਾ ਲੱਗ ਜਾਂਦਾ ਹੈ।
ਹੋਰ ਤੇ ਓਕੇ ਰਿਪੋਰਟਾਂ। ਵੈਸੇ ਆਹ ਦੋ ਰਹਿ ਗਏ, ਇੱਕ ਬਾਲਟੀ ਇੱਕ ਬੱਠਲ ਧੋ ਕੇ ਫਿਰ ਦਾਣੇ ਰੱਖਦੇ ਆ, ਠੀਕ ਹੈ ਕਿ ਨਹੀਂ? ਕਣਕ ਨਾ ਹਲੇ ਨਹੀਂ ਰੱਖੇ, ਤੇ ਇੱਕ ਮੱਕੀ ਹੋ ਪਈ ਇੱਕ ਗੱਟੇ ਦੇ, ਦੋ ਗੱਟੇ ਆਪ ਵਿਛਾ ਲਏ ਯਾਰ, ਵਾਧੂ ਐਨੇ ਦਾ।
ਹਲੇ ਦਾਣੇ ਰੱਖੇ ਨਹੀਂ ਹੋਏ।
ਓਕੇ ਰਿਪੋਰਟ ਹੈ। ਤੇ ਆ ਬਾਕੀ ਤੁਹਾਡੇ ਸਾਹਮਣੇ ਆਈ ਗੰਦ ਕਹਿੰਦੇ ਸੀ ਕੱਢਣ ਵਾਸਤੇ, ਆ ਕਰ ਲਓ ਚੈੱਕ।
ਆਹ ਦਿਖਾ ਪਿਆ,
ਆ ਪਿਆ, ਆ ਪਿਆ ਲੈ।
ਇਹ ਗੋਲਣ ਪਾ ਦਾਂਗੇ, ਚੱਬ ਲੈਣਾ।
ਇਕੱਠਾ ਵੀ ਕਰਨਾ ਪਊਗਾ ਉਹ ਜੀ। ਤੇ ਇਹ ਵੀ ਕੱਢਤੀ ਮੈਂ, ਹੱਥ ਉੱਤੇ ਮਾਰਤਾ ਹੱਥ ਪੱਲਾ, ਸਰੋਂ ਖਿਲਾਰਤੀ ਤੇ ਬਾਕੀ ਆ ਗਿੱਲਾ ਹੋ ਗਿਆ, ਕੋਈ ਨਹੀਂ, ਸ਼ਾਮ ਨੂੰ ਸੈਟਿੰਗ ਕਰਕੇ ਜਾਵਾਂਗੇ ਪਾਣੀ ਪੂਣੀ ਕੱਢ ਕੇ। ਤੇ ਆ ਵੀ ਬੋਖਰ ਮਾਰਨੀ ਪਊਗੀ। ਤੇ ਬਸ ਆਹੀ ਗੇੜਾ ਕੱਢਦੇ ਚੋਬਰਾ, ਬਹੁਤ ਹੈ ਨਾ ਇੰਨੀ ਸਫਾਈ ਦਾ।
ਦੋ ਲਾ ਲਿਆ।
ਚੀਜ਼ ਰੱਖੋ ਸ਼ੌਂਕ ਨਾਲ ਰੱਖੋ, ਨਹੀਂ ਤਾਂ ਫਾਇਦਾ ਕੀ ਹੈ ਕਿ ਨਹੀਂ? ਤੇ ਬਸ ਦਾਣੇ ਫੇਰ ਭੁੱਲ ਜਾਂਦੇ ਯਾਰ ਮੈਂ। ਹੁਣ ਰੱਖਦੇ ਆ ਦਾਣੇ, ਬਸ ਆਹੀ ਕੰਮ ਰਹਿ ਗਿਆ ਆਪਣਾ, ਦਾਣੇ ਵਾਲਾ ਕੰਮ ਰੈਡੀ ਕਰਦੇ ਆ ਤੇ ਟਰੇਆਂ ਰੈਡੀ ਕਰ ਲਾਂਗੇ। ਪਾ ਲਿਆਂਦੇ ਦਾਣੇ ਤੇ ਰੱਖ ਦਈਏ ਤੇ ਖੁੱਡਾ ਖੋਲ ਲਈ ਇੱਕ ਵਾਰੀ। ਆਇਓ ਤੁਸੀਂ ਤਾਂ ਖਾਓ। ਆਏ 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 ਬਤੋਏ। ਦਾਣੇ ਰੱਖ ਕੇ ਲਾਈਟ ਲਾਉਂਦੇ ਆ।
ਇਹ ਗਿੱਲੇ ਦਾਣੇ ਆ ਬਾਬਾ ਜਿਹੜੇ ਧੋਏ ਸੀ। ਚਲੋ ਐ ਤਾਂ ਕੀ ਹੁੰਦਾ ਆ, ਪੱਲੇ ਕਿਵੇਂ ਡਿੱਗੀ ਖੜੀ ਐ। ਆਏ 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 ਆਏ। ਉਵੇਂ ਭੇ ਹੋਏ ਦਾਣੇ ਤਾਂ ਚੰਗੇ ਹੁੰਦੇ ਆ ਗਰਮੀਆਂ 'ਚ। ਤੇ ਪਾਣੀ ਰਹਿ ਗਿਆ, ਪਾਣੀ ਰੱਖ ਦਾਂਗੇ ਤੇ ਲੇਬਰ ਬਾਵਨ ਪਾ ਦਾਂਗੇ, ਨਹੀਂ ਤਾਂ ਟੈਟਰਾਸਾਈਕਲਿਨ ਪਾ ਦਾਂਗੇ। ਤੇ ਬਸ ਆਹੀ ਦੋ ਚੀਜ਼ਾਂ ਪਾਵਾਂਗੇ ਤੇ ਲਾਈਟ ਲਾ ਦਈਏ। ਲੋ ਮਿੱਤਰੋ, ਲਾਤੀ ਜੀ ਲਾਈਟ, ਹੋ ਗਿਆ ਉਹ ਅੰਦਰ ਚਾਨਣ ਚਾਨਣ। ਲੋ ਜੀ, ਚੱਲ ਵੀ। ਤੇ ਬਸ ਸਾਫ ਸਫਾਈ ਕਰਦੇ ਆ ਹੁਣ, ਪਾਣੀ ਰੱਖ ਦਿੰਦਾ ਮੈਂ ਤੇ ਬਸ ਸਾਫ ਸਫਾਈ ਕਰਕੇ ਕਰੀਏ ਸੈਟਿੰਗ ਆਪਣੀ ਵੀ। ਤੇ ਐਵੇਂ ਗੰਦਾ ਰੱਖਦਾ ਕੋਠਾ ਯਾਰ। ਲਓ ਜੀ ਮਿੱਤਰੋ, ਮਾੜੀ ਮੋਟੀ ਸਫਾਈ ਕਰਤੀ ਤੇ ਗੰਦ ਇਕੱਠਾ ਜਿਹਾ ਕਰਕੇ ਸਾਈਡ ਜੀ ਤੇ ਕਰਤਾ ਇੱਕ ਵਾਰੀ, ਇੰਨਾ ਗੰਦ ਹੈ ਤੇ ਆ ਪਿਆ। ਤੇ ਫਲੈਸ਼ ਲਾ ਲਾਂ ਯਾਰ, ਉਹ ਫਲੈਸ਼ ਲੱਗਦੀ ਨਹੀਂ, ਫੋਨ ਹੋ ਰਿਹਾ ਹੀਟ, ਠੀਕ ਹੈ ਕਿ ਨਹੀਂ, ਤਾਂ ਕਰਕੇ। ਤੇ ਬਾਕੀ ਸਰੋਂ ਸਰੋਂ ਆ ਮੱਕੀ ਪਈ ਤੇ ਆ ਟਰੇਆਂ ਚੱਕਦੇ ਆ। ਖਾ ਲਏ ਜਿਹਨੇ ਖਾਣੀ ਸੀ, ਪਾਣੀ ਭਰਤਾ ਸੀ। ਓਕੇ ਰਿਪੋਰਟਾਂ ਕਰਦੇ ਆ ਸਾਰੇ ਜਾਨਵਰਾਂ ਦੀਆਂ, ਉੱਤੇ ਬੈਠੇ ਨੇ ਟੌਰ ਨਾਲ। ਤੇ ਚੱਕਦੇ ਆ ਟਰੇ, ਸਵੇਰੇ ਪਾ ਦਾਂਗੇ। ਆਹੀ ਹੈਗੇ ਨਹੀਂ, ਕਿਉਂ ਖਰਾਬ ਕਰਨੇ ਆ, ਜਿਹਨੇ ਖਾਣੇ ਸੀ ਖਾ ਲਏ। ਤੇ ਉਰੇ ਧਰਦੀ ਇੱਕ ਵਾਰੀ। ਉਹ ਜੀ ਦੂਜੀ ਵੀ ਚੱਕਦੀ ਹੈ ਕਬੂਤਰੀ ਵਾਲੇ ਖੁੱਡਿਆਂ ਚੋਂ। ਤੇ ਯਾਰ ਖੁੱਡੇ ਜਿਹੜਾ ਰੰਗ ਕਰਿਆ ਸੀ, ਇੱਕ ਚੀਜ਼ ਰਹਿ ਗਈ, ਤੁਹਾਨੂੰ ਦਿਖਾ ਦੂੰਗਾ ਮੈਂ। ਤੇ ਬਾਕੀ ਸਾਰੇ ਉੱਤੇ ਬੈਠੇ ਤੇ ਤਿੰਨ ਕਬੂਤਰੀਆਂ ਥੱਲੇ ਆ। ਤੇ ਮੈਂ ਕਹਿੰਦਾ ਸੀ ਮੈਂ ਕਹਿੰਦਾ ਸੀ ਫਲੈਸ਼ ਜਗੀ ਨਹੀਂ ਆਂਦੀ।
ਦੋ ਉੱਪਰ ਟਾਈਮ ਲੱਗ ਰਿਹਾ।
ਚਲੋ ਐਂ ਦੱਸ ਦੇਣਾ, ਜਿਵੇਂ ਆਪਣੇ ਗੇਟ ਆ, ਦੋ ਖੁੱਡੇ ਨੇ, ਉਰੇ ਲਿਖਾਣਾ ਸੀ ਬਈ ਕਬੂਤਰ ਕਬੂਤਰੀਆਂ ਐਵੇਂ ਲਿਖਾਣੇ ਸੀ ਯਾਰ, ਇੱਕ ਦੋ ਨੰਬਰ ਪਾ ਦਿੰਦੇ ਆ, ਠੀਕ ਹੈ। ਬਸ ਕੁਛ ਜਿਵੇਂ ਲਾ ਲਓ ਯਾਰ, ਸਮਝੋ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ, ਕੀ ਕਹਿੰਦੇ ਹੁੰਦੇ ਯਾਰ ਉਹਨੂੰ, ਮੁਟਿਆਰਾਂ ਕੀ ਕਹਿੰਦੇ ਹੁੰਦੇ ਆ, ਬਸ ਉਵੇਂ ਲਿਖਾਣਾ ਸੀ। ਤੇ ਕੋਈ ਪੇਂਟਰ ਮਿਲਿਆ ਤੇ ਉਹ ਤੋਂ ਲਿਖਾਵਾਂਗੇ। ਵੈਸੇ ਗਲੀ 'ਚ ਹੈਗਾ ਸਾਡੇ, ਚੋਬਰ ਨੂੰ ਪਤਾ, ਆਪ ਤਾਂ ਲਿਖ ਦਾਂਗੇ, ਕਲਰ ਨਹੀਂ ਹੈਗਾ ਆਪਣੇ ਕੋਲ ਉਹ ਵਾਲਾ।
ਆਪ ਹੀ ਲਿਖਦਾ ਮੈਂ, ਕੀ ਲਿਖਣਾ ਹੈ?
ਤੇ ਬਸ ਬੈਠੇ ਆ, ਓਕੇ ਰਿਪੋਰਟਾਂ ਤੇ ਚੱਲਦੇ ਆ ਅੱਧੇ ਘੰਟੇ ਨੂੰ ਥੱਲੇ, ਨਹਾਵਾਂਗੇ ਧੋਵਾਂਗੇ। ਬੁਰਾ ਹਾਲ ਹੋ ਰਿਹਾ ਤੁਹਾਡੇ ਸਾਹਮਣੇ ਹੀ ਆ, ਸਵੇਰ ਦੇ ਨਹੀਂ ਨਹਾਏ ਤੇ ਭੁੱਖ ਵੀ ਲੱਗੀ ਜਾਂਦੀ ਹੈ ਬਹੁਤ। ਤੇ ਰੀਲਾਂ ਦੇਖਿਆ ਦਾ ਚੋਬਰ। ਤੇ ਬਸ ਸਵੇਰ ਤੱਕ ਲਾ ਲਓ ਯਾਰ, ਕੱਲ ਤੱਕ ਜਮਾ ਸੈੱਟ ਹੋ ਜੂਗਾ। ਕੱਲ ਮਿਕਸ ਖੁਰਾਕ ਪਾਣੀ ਕਰ ਦਾਂਗੇ ਸ਼ੁਰੂ ਬਾਬਿਓ, ਠੀਕ ਹੈ ਕਿ ਨਹੀਂ। ਕਣਕ, ਮੱਕੀ, ਸਰੋਂ ਤੇ ਹੋਰ ਚੀਜ਼ਾਂ ਐਡ ਹੋਣਗੀਆਂ, ਉਹ ਹੋਣਗੀਆਂ ਲਾ ਕੇ ਸਰਦੀ ਜਾ ਕੇ ਐਡ ਹੋਣਗੀਆਂ, ਹਲੇ ਨਹੀਂ।
ਬਾਜਰਾ।
ਹਲੇ ਸਰੋਂ ਵਧੀਆ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ। ਤੇ ਕਣਕ ਤਾਂ ਪੈਂਦੀ ਪੈਂਦੀ ਹੈ, ਤੇ ਮੱਕੀ ਪਾ ਦਾਂਗੇ, ਉਹ ਤੀਜਾ ਹਿੱਸਾ ਪਾਵਾਂਗੇ। ਕਣਕ ਦਾ ਪੂਰਾ ਹਿੱਸਾ, ਸਰੋਂ ਦਾ ਅੱਧਾ ਉਹ ਤੋਂ ਘੱਟ ਹਿੱਸਾ, ਤੇ ਉਹਦਾ ਉਦੋਂ ਘੱਟ ਹਿੱਸਾ ਮੱਕੀ ਦਾ, ਠੀਕ ਹੈ।
ਤੇ ਹੋਰ ਤਾਰਾ ਮੀਰਾ ਲਾ ਲਓ, ਉਹ ਬਾਜਰਾ ਲਾ ਲਓ, ਦਾਲ ਲਾ ਲਓ, ਉਹ ਪੈਂਦੀ ਹੁੰਦੀ ਹੈ ਪ੍ਰੋਟੀਨ ਵਾਸਤੇ, ਤੇ ਉਹ ਸਰਦੀਆਂ 'ਚ ਐਡ ਕਰਾਂਗੇ। ਜ਼ਿਆਦਾ ਹੈਵੀ ਡੋਜ਼ ਨਹੀਂ ਦਿੰਦੇ, ਕਈ ਵਾਰੀ ਗਰਮੀ 'ਚ ਦਿੱਕਤ ਹੋ ਜਾਂਦੀ ਹੈ, ਪਚਦੀ ਔਖੀ ਹੈ ਗਰਮੀ 'ਚ ਚੀਜ਼, ਠੀਕ ਹੈ ਕਿ ਨਹੀਂ? ਤੇ ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਕਹਿੰਦਾ ਗਰਮੀ 'ਚ ਮੱਕੀ ਨਹੀਂ ਪਾਣੀ ਚਾਹੀਦੀ, ਤੇ ਇੰਨੀ ਮੱਕੀ ਨਹੀਂ ਪਾਉਂਦੇ ਬਾਬੇ, ਠੀਕ ਹੈ ਕਿ ਨਹੀਂ? ਸਾਫ ਸਿਰ ਦੀ ਪਾਵਾਂਗੇ ਬਈ ਬਸ ਸਰੀਰ ਨੂੰ ਲੱਗੇ, ਇੰਨੀ ਉਹ ਨਹੀਂ ਕਰਨੀ ਆਪਾਂ ਜਿਵੇਂ ਪਾਈ ਚੱਲੀਏ, ਸਾਫ ਦੀ ਪਾਵਾਂਗੇ। ਤੇ ਬਾਕੀ ਓਕੇ ਓਕੇ ਰਿਪੋਰਟ ਹੈ ਬਾਬਿਓ। ਤੇ ਚੱਕੀ ਵਾਲੇ ਨੇ ਪੀਸ ਕਰੀ ਦੇ ਪੈਸੇ ਲੈ ਲਓ, ਪੰਜਾਹ ਰੁਪਏ ਲਏ ਨੇ, ਕੀ ਜ਼ਿਆਦਾ ਨੇ, ਨਾਲੇ ਜਾਣ ਪਛਾਣ ਹੋ ਗਈ ਵਧੀਆ, ਤੇ ਉਹ ਤੋਂ ਹੀ ਫਸਾ ਲਿਆ ਕਰਾਂਗੇ। ਬੰਦਾ ਗੁੱਡ ਸੀ ਜਮਾ, ਜਿਵੇਂ ਕਹੀ ਉਵੇਂ ਕਰਤਾ ਕੰਮ ਉਹਨੇ ਵਿਚਾਰੇ ਨੇ, ਨਾ ਪੈਸੇ ਜ਼ਿਆਦਾ ਲਏ। ਜੇ ਆਪਾਂ ਊਂ ਕਰਾਉਣ ਜਾਂਦੇ ਕਿਸ ਤੋਂ ਪੂਰੀ ਉਹ ਸਮਝ ਐਸੀ ਤੈਸੀ ਕਰ ਦਿੰਦਾ। ਤੇ ਬਾਕੀ ਓਕੇ ਆ, ਤੁਹਾਡੇ ਸਾਹਮਣੇ ਹੀ ਆ। ਤੇ ਫਲੈਸ਼ ਜਗਲੀ ਨਹੀਂ ਆਂਦੀ ਫੋਨ ਦੀ। ਤੇ ਬਾਕੀ ਛੇ ਸੌ ਲਾਇਆ ਸੀ ਬਲਬ ਦਾ, ਪੂਰਾ ਫਾਇਦਾ, ਸਾਰੇ ਕਿਤੇ ਚਾਨਣ ਹੋ ਰਿਹਾ, ਠੀਕ ਹੈ ਕਿ ਨਹੀਂ? ਲਓ ਜੀ, ਕਰਦੇ ਆ ਜੀ ਵਲੌਗ ਦੀ ਐਂਡਿੰਗ। ਹੋ ਗਿਆ ਜੀ ਅੱਠ ਕੇ ਸਾਢੇ ਅੱਠ ਵਜਣ ਵਾਲੇ ਆ। ਪ੍ਰਿੰਸ ਕਹਿੰਦਾ ਮੈਂ ਆਈ ਜਾਂਦਾ, ਆਇਆ ਤਾਂ ਹੈ ਨਹੀਂ ਯਾਰ। ਮੈਂ ਕਿਹਾ ਚੱਲ ਨਹਾ ਲਈ, ਇੰਨੇ ਆ ਜੂਗਾ। ਤੇ ਬਾਕੀ ਤਾਲੇ ਤੁਲੇ ਲਾ ਤੇ ਕਰਤੀਆਂ ਓਕੇ ਰਿਪੋਰਟਾਂ। ਰਾਤ ਨੂੰ ਬਾਹਰ ਪਈ ਰਹਿਣ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੀਂਹ ਆ ਗਿਆ ਫਿਰ ਚੱਕਰ ਪੈ ਜੂ, ਆ ਜਾਂਗੇ ਯਾਰ ਸ਼ਾਮ ਨੂੰ, ਦੇਖੀ ਜਾਊਗੀ ਰਾਤ ਨੂੰ। ਸੌਰੀ। ਤੇ ਬਸ ਕਰਦੇ ਆ ਵਲੌਗ ਦੀ ਐਂਡਿੰਗ, ਚੋਬਰਾ ਕਰਦੇ ਲਾਈਟ ਬੰਦ।